ਭਾਈ, ਘਰਾਂ ਦੇ ਵਿੱਚ ਬਾਣੀ ਲਾਉਣੀ ਚਾਹੀਦੀ ਹੈ। ਪਰਿਵਾਰਾਂ ਵਿੱਚ ਸਾਧ ਸੰਗਤ ਜੀ, ਜਿੱਥੇ ਡਰਾਇੰਗ ਰੂਮ ਹੈ, ਜਿੱਥੇ ਬੈੱਡਰੂਮ ਹੈ, ਜਿੱਥੇ ਪੜ੍ਹਾਈ ਦਾ ਰੂਮ ਹੈ, ਉੱਥੇ ਨਾਲ ਮਿੱਠੀ ਮਿੱਠੀ ਆਵਾਜ਼ ਵਿੱਚ ਸ੍ਰੀ ਦਰਬਾਰ ਸਾਹਿਬ ਦਾ ਕੀਰਤਨ ਘਰ ਵਿੱਚ ਚੱਲਦੇ ਰਹਿਣਾ ਚਾਹੀਦਾ ਹੈ। ਇਹਦੇ ਨਾਲ ਭੈੜੇ ਵਿਚਾਰ ਵਾਲੇ ਲੋਕ ਨਾ, ਉਹ ਵੀ ਘਰਾਂ ਵਿੱਚ ਨਹੀਂ ਆਉਣਗੇ। ਗੰਦੀ ਮੰਦੀ ਵਾਸ਼ਨਾ ਲੈ ਕਰਕੇ ਜਿਹੜੇ ਲੋਕ ਘਰ ਵਿੱਚ ਆਉਂਦੇ ਨੇ, ਉਹ ਘਰਾਂ ਤੋਂ ਬਾਹਰ ਬਾਹਰ ਹੀ ਰਹਿ ਜਾਣਗੇ। ਜਿਹੜੇ ਸਾਧ ਸੰਗਤ ਜੀ ਟੂਣਾ ਟਮਾਣਾ ਕਰਨਾ ਚਾਹੁੰਦੇ ਨੇ, ਉਹਨਾਂ ਦਾ ਜ਼ੋਰ ਨਹੀਂ ਚੱਲੇਗਾ। ਘਰ ਵਿੱਚ ਹਮੇਸ਼ਾ ਜਪਜੀ ਸਾਹਿਬ ਲਾਈ ਰੱਖੋ। ਘਰ ਵਿੱਚ ਹਮੇਸ਼ਾ ਰਾਤ ਦਿਨ ਸੁਖਮਨੀ ਸਾਹਿਬ ਲਾਈ ਰੱਖੋ। 500 ਹਜ਼ਾਰ ਦਾ ਸਪੀਕਰ ਮਿਲ ਜਾਂਦਾ ਹੈ ਤੇ ਸਾਧ ਸੰਗਤ ਜੀ ਉਹਦੇ ਵਿੱਚ ਬਾਣੀ ਪਾ ਕੇ ਤੇ ਜੇ ਨਹੀਂ ਪੜ੍ਹ ਸਕਦੇ ਤਾਂ ਸੁਣਦੇ ਰਹੋ। ਕੰਮਾਂ ਕਾਰਾਂ ਦੇ ਉੱਤੇ ਛੋਟੀ ਆਵਾਜ਼ ਵਿੱਚ, ਜੇ ਕਿਸੇ ਨੂੰ ਡਿਸਟਰਬ ਹੁੰਦਾ ਹੈ, ਆਵਾਜ਼ ਥੋੜ੍ਹੀ ਜਿਹੀ ਘੱਟ ਕਰ ਲਓ। ਤੇ ਸਾਧ ਸੰਗਤ ਜੀ, ਕੰਮਾਂ ਕਾਰਾਂ ਦੇ ਉੱਤੇ ਵੀ ਬਾਣੀ ਜਿਹੜੀ ਹੈ, ਕਈ ਆਨਲਾਈਨ ਸਹਿਜ ਪਾਠ ਚੱਲਦਾ ਹੈ, ਉਹ ਬਾਣੀ ਜਿਹੜੀ ਹੈ ਲਾਈ ਰੱਖੋ, ਮਿੱਠੀ ਮਿੱਠੀ ਆਵਾਜ਼ ਵਿੱਚ ਸੁਣਦੇ ਰਹੋ, ਲਾਈ ਰੱਖੋ। ਜਿੰਨਾ ਘਰ ਦੇ ਵਿੱਚ ਬਾਣੀ ਦਾ ਜਾਪ ਹੋਵੇਗਾ, ਉਨੀ ਚੜ੍ਹਦੀ ਕਲਾ ਹੋਵੇਗੀ। ਬਾਣੀ ਨੂੰ ਜਿੰਨੇ ਪਿਆਰ ਦੇ ਨਾਲ ਸੁਣਾਂਗੇ, ਓਨਾ ਮਨ ਜਿਹੜਾ ਹੈ ਡਿਪਰੈਸ਼ਨ, ਐਂਜ਼ਾਈਟੀ, ਮਾਨਸਿਕ ਤਣਾਅ ਤੋਂ ਦੂਰ ਹੋਵੇਗਾ। ਐਵੇਂ ਹੀ ਲੋਕੀ ਕਮਲਿਆਂ ਵਾਂਗ ਸੋਚੀ ਜਾਂਦੇ ਨੇ, ਸੋਚੀ ਜਾਂਦੇ ਨੇ, ਓਵਰ ਥਿੰਕਿੰਗ ਕਰ ਦਿੰਦੇ ਨੇ, ਟੈਨਸ਼ਨ ਹੋ ਜਾਂਦੀ ਹੈ, ਮੁੜ ਕੇ ਦਿਮਾਗ ਦੀ ਨਾੜ ਪਾੜ ਜਾਂਦੀ ਹੈ, ਬੀਪੀ ਵੱਧ ਜਾਂਦਾ, ਸ਼ੂਗਰ ਘਟ ਗਈ ਜੀ, ਸ਼ੂਗਰ ਵੱਧ ਗਈ ਜੀ। ਉਹ ਕੀ ਹੈ? ਵਿਚਾਰ ਹੀ ਨੇ। ਵਿਚਾਰਾਂ ਕਰਕੇ ਬੀਪੀ ਵੱਧਦਾ, ਵਿਚਾਰਾਂ ਕਰਕੇ ਬੀਪੀ ਘਟਦਾ ਹੈ, ਵਿਚਾਰਾਂ ਕਰਕੇ ਸ਼ੂਗਰ ਵੱਧ ਜਾਂਦੀ ਹੈ, ਘਟ ਜਾਂਦੀ ਹੈ। ਵਿਚਾਰ ਨੇ, ਇੱਕ ਜ਼ਿਹਨ 'ਚ ਚਿੰਤਾ ਚੱਲ ਰਹੀ ਹੈ, ਉਹ ਚਿੰਤਾਵਾਂ ਕਿਵੇਂ ਨਿਕਲਣਗੀਆਂ? ਬਾਣੀ ਸੁਣੋ, ਬੜਾ ਸੌਖਾ ਕੰਮ ਹੈ। ਡਾਕਟਰ ਤਾਂ ਸਾਧ ਸੰਗਤ ਜੀ ਇਨਸੂਲਿਨ ਦਾ ਕਹਿੰਦੇ ਟੀਕਾ ਲਾਓ, ਸਵੇਰੇ ਟੀਕਾ ਲਾਓ, ਸ਼ਾਮ ਨੂੰ ਟੀਕਾ ਲਾਓ। ਤੇ ਟੀਕਾ ਲਾਉਣ ਨਾਲੋਂ ਆਪਾਂ ਸੁਖਮਨੀ ਸਾਹਿਬ ਦਾ ਟੀਕਾ ਲਾ ਲਈਏ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੁਖਮਨੀ ਸਾਹਿਬ ਪੜ੍ਹੋ, ਇੱਕ ਪਾਠ ਕਰੋ, ਦੋ ਪਾਠ ਕਰੋ। ਜਦੋਂ ਮਨ 'ਚ ਘਬਰਾਹਟ ਹੋਵੇ, ਸੁਖਮਨੀ ਸਾਹਿਬ ਲਾ ਲਓ। ਜਦੋਂ ਮਨ 'ਚ ਪਰੇਸ਼ਾਨ ਹੋਵੇ ਮਨ, ਜਪਜੀ ਸਾਹਿਬ ਲਾ ਲਓ। ਆਪਸ਼ਨ ਨਾ ਦਈਏ ਮਨ ਨੂੰ ਕਿ ਅਸੀਂ ਕਿਸੇ ਨੂੰ ਫੋਨ ਲਾਉਣਾ, ਕਿਸੇ ਨਾਲ ਗੱਲ ਕਰੀਏ। ਨਾ ਭਾਈ, ਪਰੇਸ਼ਾਨ ਹੋਵੇ ਜਦੋਂ ਵੀ ਮਨ, ਝੱਟ ਬਾਣੀ ਵੱਲ ਜਾਇਆ ਕਰੋ। ਜਦੋਂ ਵੀ ਦੁੱਖ ਆਵੇ, ਝੱਟ ਬਾਣੀ ਦਾ ਆਸਰਾ ਲਓ। ਜਦੋਂ ਵੀ ਪਰੇਸ਼ਾਨ ਹੋਈਏ, ਝੱਟ ਗੁਰੂ ਦੇ ਚਰਨਾਂ 'ਚ ਅਰਦਾਸ ਕਰੋ। ਉਸੇ ਵੇਲੇ ਕੜਾਹ ਪ੍ਰਸ਼ਾਦ ਬਣਾਓ, ਅਰਦਾਸ ਕਰੋ, ਸੁਖਮਨੀ ਸਾਹਿਬ ਪੜ੍ਹੋ। ਸੁਖਮਨੀ ਸਾਹਿਬ ਨਾਲੋਂ ਵੱਡਾ ਕੀ ਇਲਾਜ ਹੈ? ਬਾਣੀ ਨਾਲੋਂ ਵੱਡਾ ਸਾਧ ਸੰਗਤ ਜੀ ਕੌਣ ਵੈਦ ਹੈ? ਮੇਰਾ ਵੈਦ ਗੁਰੂ ਗੋਬਿੰਦਾ। ਗੁਰੂ ਨਾਲੋਂ ਵੱਡਾ ਕੌਣ ਸਾਧ ਸੰਗਤ ਜੀ ਡਾਕਟਰ ਹੈ? ਇਸ ਕਰਕੇ ਗੁਰੂ ਦਾ ਆਸਰਾ ਫੜੋ, ਬਾਣੀ ਨੂੰ ਸੁਣੋ, ਅਰਥ ਸਮਝ ਲੱਗੇ, ਅਰਥ ਸਮਝ ਨਾ ਲੱਗੇ, ਚੱਲੇਗਾ। ਸੁਣੋ, ਅਰਥਾਂ ਦੇ ਵਿੱਚ ਨਾ ਪਾਓ। ਅਰਥ ਸਮਝ ਲੱਗਦੇ ਆ, ਸੋਨੇ ਤੇ ਸੁਹਾਗਾ, ਬਹੁਤ ਚੰਗੀ ਗੱਲ ਹੈ। ਗੁਰਬਾਣੀ ਨੂੰ ਵਿਚਾਰਨਾ ਬਹੁਤ ਚੰਗੀ ਗੱਲ ਹੈ, ਪਰ ਗੁਰਬਾਣੀ ਨੂੰ ਸੁਣਦੇ ਰਹਿਣਾ ਇਹਦੇ ਨਾਲੋਂ ਬਹੁਤ ਵੱਡੀ ਗੱਲ ਹੈ। ਗੁਰਬਾਣੀ ਜਿਹੜਾ ਹੈ ਇੱਕ ਫ੍ਰੀਕੁਐਂਸੀ ਹੈ, ਇੱਕ ਜਪ ਹੈ, ਜੋ ਸਾਧ ਸੰਗਤ ਜੀ ਜਿੰਨਾ ਵੱਧ ਇਹ ਹੋਵੇਗਾ, ਤਿਵੇਂ ਤਿਵੇਂ ਮਨ ਜਿਹੜਾ ਹੈ ਉਹ ਇਕਾਗਰ ਹੋਵੇਗਾ।